ਆਪ ਦੇ ਨਵੇਂ ਹਲਕਾ ਇੰਚਾਰਜ ਗੁਰਸ਼ਰਨ ਸਿੰਘ ਕਪੂਰ ਨੇ ਕੀਤੀ ਪ੍ਰੈਸ ਕਾਨਫਰੰਸ। ਕਪੂਰਥਲਾ ਵਿੱਚ ਆਮ ਆਦਮੀ ਪਾਰਟੀ ਦੀਆਂ ਗਤੀਵਿਧੀਆਂ ਨੇ ਫੜੀ ਤੇਜ਼ੀ। ਕਾਂਗਰਸ ਦੇ ਮੌਜੂਦਾ ਐਮਐਲਏ ਰਾਣਾ ਗੁਰਜੀਤ ਸਿੰਘ ਤੇ ਸਾਧੇ ਨਿਸ਼ਾਨੇ। ਪਹਿਲਾਂ ਬਣੀ ਹਲਕਾ ਇੰਚਾਰਜ ਮੈਡਮ ਮੰਜੂ ਰਾਣਾ ਦੀ ਜਗ੍ਹਾ ਹੁਣ ਗੁਰਸ਼ਰਨ ਸਿੰਘ ਕਪੂਰ ਨੂੰ ਲਗਾਇਆ ਗਿਆ ਹਲਕਾ ਇੰਚਾਰਜ। ਉਹਨਾਂ ਨੇ ਕਪੂਰਥਲਾ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਜਿਹੜੇ ਕੰਮ ਕਾਂਗਰਸ ਸਰਕਾਰ ਦੇ ਐਮਐਲਏ ਰਾਣਾ ਗੁਰਜੀਤ ਸਿੰਘ ਨੇ ਆਪਣੇ ਸਾਲਾਂ ਰਾਜ ਵਿੱਚ ਪੂਰੇ ਨਹੀਂ ਕੀਤੇ, ਉਹ ਆਮ ਆਦਮੀ ਦੀ ਸਰਕਾਰ ਪੂਰੇ ਕਰੇਗੀ। ਉਹਨਾਂ ਕਿਹਾ ਕਿ ਉਹ ਕਪੂਰਥਲਾ ਨੂੰ ਪਹਿਲਾਂ ਦੀ ਤਰ੍ਹਾਂ ਪੈਰਿਸ ਦਾ ਰੂਪ ਦੇਣਗੇ ਅਤੇ ਕਪੂਰਥਲਾ ਵਿੱਚ ਅਮਨ ਸ਼ਾਂਤੀ ਦਾ ਮਾਹੌਲ ਨੂੰ ਬਰਕਰਾਰ ਰੱਖਣ ਲਈ ਪੂਰਾ ਯਤਨਸ਼ੀਲ ਬਣਨਗੇ ਅਤੇ ਇਲਾਕੇ ਵਿੱਚੋਂ ਗੁੰਡਾਗਰਦੀ ਅਤੇ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਵਾਉਣਗੇ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਦੇਖੋ ਜੀ, ਮੈਂ ਆਫੀਸ਼ੀਅਲ ਤੌਰ ਤੇ ਕੱਲ੍ਹ ਚਾਰਜ ਲਿਆ ਸੀ ਔਰ ਪਹਿਲੇ ਦਿਨ ਤੋਂ ਹੀ ਮੈਂ ਪਿੰਡਾਂ 'ਚ ਦੌਰੇ ਸ਼ੁਰੂ ਕਰਤੇ ਸੀ ਆਪਣੇ। ਕੱਲ੍ਹ ਮੈਂ ਸੁਖੜਾ ਸੀਗਾ, ਸੁਖਾਨੀ ਸੀਗਾ, ਉਸ ਤੋਂ ਬਾਅਦ ਮੈਨੂੰ ਚੰਡੀਗੜ੍ਹ ਕਿਸੇ ਮੀਟਿੰਗ 'ਚ ਜਾਣਾ ਪੈ ਗਿਆ ਅਤੇ ਅੱਜ ਵੀ ਹੁਣ ਮੈਂ ਪਿੰਡਾਂ 'ਚੋਂ ਹੀ ਆਇਆ ਵਾਂ ਔਰ ਮੈਂ ਪਿੰਡਾਂ ਦੇ ਲੋਕਾਂ ਦੀ ਰਾਏ ਲੈ ਰਿਹਾ ਵਾਂ, ਸ਼ਹਿਰਾਂ ਦੇ ਲੋਕਾਂ ਦੀ ਰਾਏ ਲੈ ਰਿਹਾ ਵਾਂ ਅਤੇ ਜਿੱਥੇ ਜਿੱਥੇ ਜੋ ਵੀ ਕਮੀਆਂ ਵਾ, ਪਹਿਲੋਂ ਤਾਂ ਉਹ ਕਮੀਆਂ ਸਾਰੀਆਂ ਨੋਟ ਡਾਊਨ ਹੋ ਰਹੀਆਂ, ਕਿੱਥੇ ਕਿਹੜੀ ਚੀਜ਼ ਦੀ ਕਮੀ ਹੈ, ਕਿੱਥੇ ਕਿਹੜੀ ਚੀਜ਼ ਦੀ, ਜੋ ਤੁਸੀਂ ਕਿਹਾ ਨਸ਼ਿਆਂ ਦਾ ਜਾਂ ਗੁੰਡਾਗਰਦੀ ਜਾਂ ਜਿਹੜੀ ਚੀਜ਼ ਆ, ਪਹਿਲੋਂ ਤਾਂ ਉਹਦਾ ਇੱਕ ਮਾਸਟਰ ਪਲਾਨ ਬਣ ਰਿਹਾ, ਵਾਈਟ ਪੇਪਰ 'ਤੇ ਉਹਦਾ ਸਾਰਾ ਜੱਜ ਹੋ ਰਿਹਾ। ਕੋਈ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਉਹਦੀ ਰੂਪਰੇਖਾ ਬਣਾਉਣੀ ਬਹੁਤ ਜ਼ਰੂਰੀ ਹੁੰਦੀ ਹੈ ਕਿ ਉਹਨੂੰ ਕਿਸ ਤਰੀਕੇ ਨਾਲ ਕੀਤਾ ਜਾਣਾ, ਔਰ ਮੈਂ ਇੱਕ ਦੋ ਦਿਨ 'ਚ ਉਹਦੀ ਰੂਪਰੇਖਾ ਪੂਰੀ ਤਿਆਰ ਕਰ ਲਾਂਗਾ। ਉਸ ਤੋਂ ਬਾਅਦ ਜਿਹੜੀ ਰਹੀ ਕਪੂਰਥਲੇ ਦੇ ਵਿਕਾਸ ਦੀ ਗੱਲ, ਦੇਖੋ, ਪਿਛਲੇ ਤਕਰੀਬਨ ਉੱਨੀ ਸੌ ਸਤਾਨਵੇਂ ਤੋਂ, ਮੈਂ ਕਪੂਰਥਲੇ ਦੀ ਪਰਟੀਕੂਲਰ ਗੱਲ ਕਰ ਰਿਹਾ, ਜੋ ਪਾਰਟੀਆਂ ਕਾਂਗਰਸ ਰਹੀ ਹੈ ਜਾਂ ਅਕਾਲੀ ਦਲ ਰਿਹਾ, ਭਾਜਪਾ ਰਹੀ, ਉਹਨਾਂ ਨੇ ਕਪੂਰਥਲੇ ਨੂੰ ਆਪਣਾ ਸਮਝਿਆ ਹੀ ਨਹੀਂ। ਕਪੂਰਥਲਾ ਇੱਦਾਂ ਉਹਨਾਂ ਨੇ ਰੱਖਿਆ ਜਿੱਦਾਂ ਪੰਜਾਬ ਦੇ ਨਕਸ਼ੇ ਤੋਂ ਬਾਹਰ। ਇਸੇ ਲਈ ਕਪੂਰਥਲੇ ਨੂੰ ਅਵੇਸਲਾ ਕਰਦੇ ਹੋਏ ਇੱਥੇ ਕਪੂਰਥਲੇ ਦਾ ਲੋਕਲ ਬੰਦਾ ਕੋਈ ਦਿੱਤਾ ਹੀ ਨਹੀਂ। ਕਪੂ
ਆਮ ਆਦਮੀ ਪਾਰਟੀ ਤੇ ਕਾਂਗਰਸ ਦੀ, ਫਿਰ ਤੁਹਾਡਾ ਕੀ ਸਟੈਂਡ ਰਹੂਗਾ?
ਤੁਹਾਡਾ ਕੀ ਸਟੈਂਡ ਹੈਗਾ ਫਿਰ ਸਰ?
ਕਿੱਥੇ ਜੀ?
ਜੇ ਰਲ ਕੇ ਲੜਨਗੇ ਇਲੈਕਸ਼ਨ?
ਜੇ ਰਲ ਕੇ ਲੜਨਗੇ ਫਿਰ ਤੁਹਾਡਾ ਕੀ ਸਟੈਂਡ?
ਨਹੀਂ ਜੀ, ਅਸੀਂ
ਕਾਂਗਰਸ ਤੇ ਆਮ ਆਦਮੀ ਪਾਰਟੀ।
ਕਾਂਗਰਸ ਤੇ ਆਮ।
ਪੰਜਾਬ ਨਹੀਂ ਰਲ ਕੇ ਲੜ ਰਹੇ, ਪੰਜਾਬ ਨਹੀਂ ਜੀ ਰਲ ਰਲ ਕੇ ਲੜ ਰਹੇ।
ਹੈਂ? ਨਹੀਂ ਲੜੂਗਾ ਜੀ?
ਨਹੀਂ ਜੀ, ਅਸੀਂ ਨਹੀਂ ਲੜ ਰਹੇ।
ਸਰ, ਜਿਹੜੇ ਕਿ ਨਗਰ ਨਿਗਮ ਭੰਗ ਕਰਨ ਦੀ ਮੰਗ ਕੀਤੀ ਜਾਊਗੀ ਪਾਰਟੀ ਵੱਲੋਂ ਹੁਣ?
ਹਾਂਜੀ, ਦੇਖੋ ਜੀ, ਮੈਂ ਪਾਰਟੀ ਦਾ ਸੱਚਾ ਸਿਪਾਹੀ ਹਾਂ, ਉਹ ਕੋਈ ਜ਼ਿੰਮੇਵਾਰੀ ਦਊਗੀ ਪਾਰਟੀ ਤੇ ਮੈਂ ਉਹ ਤੋਂ ਪਿੱਛੇ ਨਹੀਂ ਹਟ ਸਕਦਾ ਜੀ।
ਐਮਪੀ ਟਿਕਟ ਤੇ ਹੈਗੇ ਦਾਅਵੇਦਾਰ?
ਮੈਂ ਕਿ ਨਗਰ ਨਿਗਮ ਭੰਗ ਕਰਨ ਦੀ ਸਿਫਾਰਿਸ਼ ਕੀਤੀ ਜਾਊਗੀ ਪਾਰਟੀ ਅਹ, ਹਾਈ ਕਮਾਂਡ ਨੂੰ?
ਦੇਖੋ, ਇਹਦੇ ਲਈ ਜੋ ਪ੍ਰੋਸੀਜਰ, ਜੋ ਕਾਨੂੰਨ ਕਾਨੂੰਨ ਦੇ ਤਹਿਤ ਜੋ ਵਰਕਿੰਗ ਕਰਨੀ ਚਾਹੀਦੀ, ਕਿਉਂਕਿ ਅਸੀਂ ਆਮ ਆਦਮੀ ਪਾਰਟੀ ਕਿਸੇ ਤੇ ਕੋਈ ਚੀਜ਼ ਥੋਪਦੀ ਨਹੀਂ ਹੈ, ਕਿਸੇ ਨਾਲ ਕੋਈ ਜ਼ਬਰਦਸਤੀ ਨਹੀਂ ਕਰਦੀ। ਅਸੀਂ ਇਹਦਾ ਜੋ ਪ੍ਰੋਸੀਜਰ ਬਣਦਾ ਵਾ, ਜੇ ਕਿਤੇ ਕੋਈ ਗਲਤ ਹੈਗਾ ਵਾ ਤੇ ਦੇਖੋ, ਈਵਨ ਅਪ ਕਿ ਮੈਂ ਗਲਤ ਹੋਊਂਗਾ ਜਾਂ ਸਾਡਾ ਚੇਅਰਮੈਨ ਕੋਈ ਗਲਤ ਹੋਊਗਾ ਤੇ ਪਾਰਟੀ ਉਹਨੂੰ ਵੀ ਨਹੀਂ ਬਖਸ਼ਦੀ। ਤੁਸੀਂ ਪਾਰਟੀ ਦਾ ਦੇਖ ਹੀ ਲਿਆ ਕਿ ਇੱਥੇ ਮਿਨਿਸਟਰਸ ਵੀ ਕਈ ਸੀਗੇ, ਐਮਐਲਏ ਵੀ ਕਈ ਸੀਗੇ। ਹਾਂ, ਕਪੂਰਥਲੇ 'ਚ ਉਹ ਆਪਣਾ ਪ੍ਰੋਸੀਜਰ ਸਹੀ ਕਰ ਲੈਣ। ਉਹ ਜੋ ਮੇਰੇ ਘਰ ਆਉਣਾ ਚਾਹੁੰਦੇ, ਆਮ ਆਦਮੀ ਪਾਰਟੀ 'ਚ ਆਉਣਾ ਚਾਹੁੰਦੇ, ਤਦ ਦੀ ਵੀ welcome ਆ।
Kapoor ਸਾਹਿਬ, ਅਖੀਰ ਆਖਿਰ
ਤੁਹਾਡੇ ਸਟੇਜ ਤੋਂ ਹੀ ਉਹਨਾਂ ਨੂੰ welcome ਕਰਦਾ, ਸਾਡੀ ਪਾਰਟੀ ਵਰਗੇ ਬਣ ਜਾਣ, welcome ਆ ਜੀ, welcome.
ਕਪੂਰ ਸਾਹਿਬ, ਆਖਰੀ ਸਵਾਲ ਆ, ਦੁਆਬੇ ਚੋਂ ਵੀ ਬਹੁਤ ਸਾਰੇ ਕਿਸਾਨ ਕਿਸਾਨੀ ਅੰਦੋਲਨ ਚ ਗਏ ਆ ਕੋਈ।
ਉਹ ਵੀ ਕਪੂਰਥਲਾ, ਆਪਾਂ ਪਹਿਲਾਂ ਉਸ ਤੇ ਗੱਲ ਕਰ ਲਈਏ, ਉਹ ਵੀ ਕਪੂਰਥਲੇ ਦੇ ਵਸਨੀਕ ਆ ਜਿਹੜੇ ਇੱਥੇ ਦੇ ਐਮਸੀਜ਼ ਹੈਗੇ ਆ, ਠੀਕ ਆ। ਉਹਨਾਂ ਨੇ ਇਲੈਕਸ਼ਨ ਦੂਜੇ ਤੋਂ ਲੜੀ ਆ, ਪਰ ਉਹ ਜੇ ਸੱਚੇ ਦਿਲੋਂ ਕਪੂਰਥਲੇ ਦੇ ਹੈਗੇ ਆ, ਸੱਚੇ ਦਿਲੋਂ ਕਪੂਰਥਲੇ ਦਾ ਵਿਕਾਸ ਕਰਦੇ ਆ ਤੇ ਗਲਤ ਬੰਦੇ ਦਾ ਸਾਥ ਛੱਡ ਦੇਣ, ਮੈਂ ਉਹਨਾਂ ਨੂੰ welcome ਕਰੂੰਗਾ। ਬੈਠਣ ਮੇਰੀ ਚੇਅਰ ਤੇ ਬੈਠਣ, ਇੱਥੇ ਨਾਲ ਬੈਠਣ, ਹਾਰਟਲੀ welcome ਕਰਦਾ ਸਾਰਿਆਂ ਦਾ, ਖੁੱਲੇ ਦਿਲ ਨਾਲ ਪ੍ਰੈਸ ਥਰੂ welcome ਕਰਦਾ। ਸਾਰੇ ਐਮਸੀਜ਼ ਜਿਹੜੇ ਓਪੋਜੀਸ਼ਨ ਦੇ ਹੈਗੇ, ਖੁੱਲੇ ਦਿਲ ਨਾਲ ਉਹਨਾਂ ਦਾ welcome ਕਰ ਰਹੇ ਆ। ਆਉਣ, ਬਿਲਕੁਲ ਆਉਣ, ਕਰਨ ਕਪੂਰਥਲੇ ਡਿਵੈਲਪਮੈਂਟ, ਮੈਂ ਉਹਨਾਂ ਦੇ ਪਿੱਛੇ ਲੱਗੂੰਗਾ।
ਸ਼ਾਮਲ ਕਰਾ ਰਹੇ ਕੋਈ ਐਮਸੀ ਆ ਰਿਹਾ ਕੋਈ ਤੁਹਾਡੀ ਪਾਰਟੀ 'ਚ?
ਸ਼ਾਮਲ ਕਰਾ ਦੇਂਗੇ ਉਹ।
ਸਾਡੇ ਵੱਲੋਂ welcome. ਮੈਂ ਕਹਿੰਦਾ ਉਹ ਕਪੂਰਥਲੇ ਡਿਵੈਲਪਮੈਂਟ ਕਰਨ, ਵਿਕਾਸ ਕਰਨ, ਮੈਂ ਉਹਨਾਂ ਦੇ ਪਿੱਛੇ ਲੱਗੂੰਗਾ, ਮੇਰੀ ਟੀਮ ਪਿੱਛੇ ਪਿੱਛੇ ਚੱਲੂਗੀ, ਸਾਰੀ ਟੀਮ ਚੱਲੂਗੀ। ਹਾਰਟਲੀ welcome ਆ ਜੀ ਉਹਨਾਂ ਦਾ, ਪਰ ਗਲਤ ਬੰਦੇ ਦਾ ਸਾਥ ਛੱਡਣਾ ਚਾਹੀਦਾ।
ਕੋਈ ਐਮਸੀ ਹੈ ਤੁਹਾਡੀ ਸ਼ਾਮਲ ਹੋਣ
ਨਹੀਂ, ਫਿਰ ਡਿਵੈਲਪਮੈਂਟ ਸ਼ੁਰੂ ਹੋ ਜੂਗੀ।
ਜੋ ਕਪੂਰਥਲੇ ਦੇ ਅੱਛੇ ਵਸਨੀਕ ਆ, ਉਹ ਗਲਤ ਬੰਦੇ ਦਾ ਸਾਥ ਛੱਡਣ।
ਤੁਹਾਡੇ ਸੰਪਰਕ 'ਚ ਹੈਗੇ ਉਹ?
ਜੇ ਕਾਂਗਰਸੀ ਜੁਆਇਨ ਕਰ ਲੈਣ ਫਿਰ ਡਿਵੈਲਪਮੈਂਟ ਸ਼ੁਰੂ ਹੋ ਜੂ ਸਰ।
ਮੇਰੇ ਸੰਪਰਕ 'ਚ ਸਾਰੇ ਹੀ ਆ ਜੀ, ਸਾਰਾ ਪਰਿਵਾਰ ਮੇਰਾ ਕਪੂਰਥਲਾ, ਸਾਰੇ ਇੱਥੋਂ ਦੀ ਜਨਤਾ।
ਇਹ ਰੁਕੀ ਪਈ ਹੈ, ਇਹ ਰੁਕੀ ਪਈ ਹੈ।
ਨਹੀਂ, ਐਮਸੀ ਜੇ
ਕਰ।
ਨਹੀਂ, ਜੇ ਜੇ ਕਾਂਗਰਸੀ ਇੱਧਰ ਆ ਜਾਣ ਜੀ, ਜੇ ਕਾਂਗਰਸੀ ਸਾਰੇ ਆ ਜਾਣ ਇੱਧਰ, ਫਿਰ ਡਿਵੈਲਪਮੈਂਟ ਸ਼ੁਰੂ ਹੋ ਜੂ ਸ਼ਹਿਰ ਦੀ।
ਮੈਂ ਤੁਹਾਨੂੰ ਕਹਿ ਰਿਹਾ ਜੀ, ਮੇਰੇ ਸੰਪਰਕ, ਮੈਂ ਤੁਹਾਨੂੰ ਹਾਰਟਲੀ welcome ਕਰ ਰਿਹਾ। ਹਾਂਜੀ,
ਡਿਵੈਲਪਮੈਂਟ ਸ਼ੁਰੂ ਹੋ ਜੂਗੀ, ਪ੍ਰੈਸ ਜ਼ੋਰ ਲਾ ਦਿੰਦੇ ਆ ਖਬਰ ਤੇ। ਜੇ ਉਹ ਆ ਜਾਣ ਇੱਧਰ ਫਿਰ ਚਲਾ ਦਿਓਗੇ ਤੁਸੀਂ ਡਿਵੈਲਪਮੈਂਟ ਇੱਥੇ ਦੀ, ਜੇ ਆ ਜਾਣ ਇੱਧਰ?
ਦੇਖੋ, ਉਹਨਾਂ ਦਾ ਵੀ ਫਰਜ਼ ਆ। ਪਹਿਲੀ ਗੱਲ ਤਾਂ ਕੁਐਸਚਨ ਜਿਹੜਾ ਇਹ ਪੋਲਿਟਿਕਸ ਨਾਲ ਪ੍ਰਭਾਵਿਤ ਆ ਤੁਹਾਡਾ, ਨਾ ਤਾਂ ਕਿਸੇ ਤੋਂ ਬਿਨਾਂ।
ਨਹੀਂ, ਹੈ ਹੀ ਬੋਲ
ਇੱਕ ਮਿੰਟ, ਮੈਂ ਇਹਦਾ ਨਵੀਨ ਜੀ ਜਵਾਬ ਦੇ ਰਿਹਾ।
ਸੁਣ ਲਓ।
ਮੈਂ ਹਲਕਾ ਇੰਚਾਰਜ ਨਹੀਂ ਸੀ, ਕੰਮ ਨਹੀਂ ਹੋ ਰਹੇ ਸੀ। ਮੈਂ ਹਲਕਾ ਇੰਚਾਰਜ ਨਾ ਰਹੂੰਗਾ, ਕੰਮ ਨਹੀਂ ਹੋਣੇ।
ਬੰਦ ਹੀ ਹੈ ਜੀ।
ਡਿਵੈਲਪਮੈਂਟ ਤਾਂ ਹੋਣੀ ਹੋਣੀ। ਮੈਂ ਉਹਨਾਂ ਦਾ ਇਖਲਾਕੀ ਫਰਜ਼ ਯਾਦ ਕਰਾ ਰਿਹਾ ਉਹਨਾਂ ਨੂੰ, ਕਿਤੇ ਨਾ ਕਿਤੇ ਉਹ ਵੀ ਕਪੂਰਥਲੇ ਦੇ ਆ, ਕਪੂਰਥਲਾ ਉਹਨਾਂ ਦਾ ਵੀ ਆ, ਕਪੂਰਥਲੇ ਉਹਨਾਂ ਦੇ ਵੀ ਘਰ ਆ, ਉਹਨਾਂ ਨੂੰ ਵੀ ਪੈਰਿਸ ਚਾਹੀਦਾ।
ਮੰਜੂ ਰਾਣਾ ਮੈਡਮ, ਮੰਜੂ ਰਾਣਾ ਮੈਡਮ ਹਲਕਾ ਇੰਚਾਰਜ ਰਹੇ ਆ ਜੀ।
ਮੰਜੂ ਰਾਣਾ ਪਹਿਲਾਂ ਤੁਹਾਡੀ ਪਾਰਟੀ
ਦੋ ਦੋ ਸਾਲ ਹੋ ਗਏ ਸਰਕਾਰ ਬਣੀ ਨੂੰ।
ਸਰ, ਉਹ ਪਾਰਟੀ ਨੂੰ ਬਲੇਮ ਕਰਦੇ ਆ ਨਾ, ਪੰਜਾਹ ਦੇ ਪੰਜਾਹ ਐਮਸੀ ਪਾਰਟੀ ਨੂੰ ਬਲੇਮ ਕਰਦੇ ਆ ਵੀ ਆਮ ਆਦਮੀ ਪਾਰਟੀ ਨੇ ਡਿਵੈਲਪਮੈਂਟ ਬੰਦ ਕੀਤੀ, ਕਪੂਰਥਲਾ ਕੋਈ ਕੰਮ ਨਹੀਂ ਕਰਨ ਦਿੰਦੇ, ਕੋਈ ਇੱਕ ਰੁਪਈਆ ਨਹੀਂ ਲੱਗਣ ਕਹਿੰਦੇ, ਕੋਈ ਕੰਮ ਨਹੀਂ ਸਾਨੂੰ ਕਰਨ ਦਿੰਦੇ।
ਅੱਜ ਤੱਕ ਦੋ ਸਾਲ ਹੋ ਗਏ ਸਰਕਾਰ ਬਣੀ ਨੂੰ, ਕੋਈ ਵੀ ਵੱਡੀ ਪ੍ਰਾਪਤੀ ਕਪੂਰਥਲੇ ਨੂੰ ਨਹੀਂ ਮਿਲੀ।
ਆਹ ਤੁਹਾਨੂੰ ਅਸੀਂ ਕਹਿ ਰਹੇ ਹਾਂ, ਸਾਡਾ ਮੋਟਿਵ ਆਹ ਵਾ ਤੁਹਾਡੇ ਗੱਲ ਕਹਿਣ ਦਾ ਵੀ ਉਹ ਲੇਬਲਾਈਜ਼ ਕਰਦੇ ਆ ਹਮੇਸ਼ਾ।
ਕੁਛ ਵੀ ਕੁਛ ਵੀ ਕਪੂਰਥਲੇ ਨੂੰ ਨਹੀਂ ਕੁਛ ਵੀ ਮਿਲਿਆ। ਤੁਸੀਂ ਕੀ ਕੋਸ਼ਿਸ਼ ਕਰੋਗੇ ਕੋਈ ਵੱਡੀ ਚੀਜ਼ ਲਿਆਉਣ ਵਾਸਤੇ ਇੱਥੇ ਕਪੂਰਥਲੇ?
ਦੇਖੋ, ਮੰਜੂ ਰਾਣਾ ਜੀ ਸਾਡੇ ਰਿਸਪੈਕਟਡ ਹਲਕਾ ਇੰਚਾਰਜ ਰਹੇ ਆ, ਉਹਨਾਂ ਨੇ ਆਪਣੇ ਸਿਸਟਮ 'ਚ ਕੰਮ ਕੀਤਾ।
ਠੀਕ ਹੈ ਨਾ? ਉਹਨਾਂ ਨੂੰ ਜੋ ਸਹੀ ਲੱਗਾ, ਬਹੁਤ ਵਧੀਆ ਕੀਤਾ, ਉਹਨਾਂ ਨੇ ਆਪਣਾ ਟਾਈਮ ਪੀਰੀਅਡ ਬਿਤਾਇਆ। ਮੈਂ ਉਸ ਗੱਲ ਤੇ ਕੋਈ ਟਿੱਪਣੀ ਨਹੀਂ ਕਰਾਂਗਾ।
ਪਰ ਨਜ਼ਰ ਘੱਟ ਆਏ ਜੀ ਕਪੂਰਥਲੇ 'ਚੋਂ, ਨਜ਼ਰ ਘੱਟ ਆਏ ਆ।
ਹਾਂ, ਹਾਂਜੀ
ਇਹ ਤਾਂ ਨਹੀਂ ਕ- ਅ, ਤੁਸੀਂ ਹੁਣ ਅ, ਇੱਥੇ ਦੇ ਬਣ ਗਏ।
ਨਹੀਂ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਲੋਕਾਂ ਨੇ, ਜਿਹੜੀ ਕਿ ਜਨਤਾ ਨੇ ਉਹਨਾਂ ਨੂੰ ਅਣਦੇਖਿਆ ਕਰ ਦਿੱਤਾ ਵਾ?
ਯਾਰ, ਫੇਰ ਤੁਸੀਂ ਮੇਰੇ ਮੂੰਹੋਂ ਨਾ ਉਹਦੇ ਕਢਾਣਾ। ਪੱਚੀ ਸਾਲਾਂ ਤੋਂ ਕੋਈ ਨਾ ਕਿ ਨਜ਼ਰ ਆਇਆ, ਜੱਫੀਆਂ ਉਹਨੇ ਬਹੁਤ ਪਾਈਆਂ, ਕਪੂਰਥਲੇ ਦਾ ਕੀਤਾ ਕੀ ਆ?
ਕਪੂਰ ਸਾਹਿਬ ਕਪੂਰ ਸਾਹਿਬ ਮੈਡੀਕਲ ਜਿਹੜਾ ਕਾਲਜ ਆ, ਉਹ ਹਜੇ ਤੱਕ ਨਹੀਂ ਸ਼ੁਰੂ ਹੋ ਸਕਿਆ।
ਕੱਲ੍ਹ ਹੀ ਆਪਾਂ ਮੇਰਾ ਫੇਰ ਉਧਰ ਧਿਆਨ ਲੈਂਦੇ ਜੱਫੀਆਂ ਦਾ, ਜੱਫੀਆਂ ਨਾਲ ਸੁਧਰਦਾ ਤੇ ਆਓ ਜੱਫੀ ਪਾਈਏ, ਕਪੂਰਥਲੇ ਡਿਵੈਲਪਮੈਂਟ ਹੋ ਜੇ। ਮੈਂ ਇੱਕ ਇੱਕ ਜਣੇ ਨੂੰ ਸੌ ਸੌ ਪਾਨਾ,
ਤੁਸੀਂ ਪਾਓਗੇ ਕਿ ਨਹੀਂ ਜੱਫੀਆਂ?
ਨਹੀਂ, ਹੁਣ ਜੱਫੀ ਬਰਾਬਰ
ਮੈਂ ਜੱਫੀ
ਤੁਸੀਂ
ਪਊ ਰਾਣਾ ਗੁਰਜੀਤ ਦੇ
ਪਾਊਂਗਾ ਕੋਈ
ਜੱਫੀਆਂ ਪਾਓਗੇ ਕਿ ਨਹੀਂ?
ਬਰਾਬਰ?
ਕਪੂਰਥਲੇ ਦੀ।
ਨਹੀਂ, ਰਾਣਾ ਗੁਰਜੀਤ ਦੇ ਉੱਪਰ ਬਰਾਬਰ ਪਊ, ਘੱਟ ਪਊ?
ਨਹੀਂ, ਮੇਰੀ ਜੱਫੀ ਨਹੀਂ ਹੋਊਗੀ, ਮੇਰੀ ਜੱਫੀ ਨਹੀਂ ਹੋਊਗੀ ਉਹ ਜਿਹੜੀ ਕਿ ਜੱਫੀ ਪਾ ਕੇ ਘਰ ਜਾ ਕੇ ਡਿਟੋਲ ਦਾ ਨਹਾਵਾਂ ਤੇ ਉਹ ਸਾਬਣ ਵਰਤਾਂ, ਉਹ ਨਹੀਂ
ਹੈ?
ਅ, ਕਪੂਰ ਸਾਹਿਬ, ਆਖਰੀ ਸਵਾਲ।
ਹੋਊਗੀ।
ਅ, ਕਪੂਰ ਸਾਹਿਬ, ਕਪੂਰਥਲੇ ਦਾ
ਉਹ ਜੱਫੀ ਨਹੀਂ ਮੈਨੂੰ ਪਾਉਣੀ ਆਉਂਦੀ। ਹਾਂ, ਮੇਰਾ ਪਰਿਵਾਰ ਆ ਕਪੂਰਥਲਾ, ਮੇਰੀ ਜੱਫੀ ਹੋਊਗੀ ਉਹਨਾਂ ਨੂੰ ਸੁੱਖ ਸੁਵਿਧਾਵਾਂ ਦੇਣਾ, ਡਿਵੈਲਪਮੈਂਟ ਕਰਨੀ, ਨਸ਼ੇ ਤੋਂ ਦੂਰ ਕਰਨਾ, ਰੋਜ਼ਗਾਰ ਦੇਣਾ, ਉਹ ਮੇਰੀ ਜੱਫੀ ਹੈ।
ਕਪੂਰ ਸਾਹਿਬ, ਡਿਵੈਲਪਮੈਂਟ ਕਪੂਰਥਲੇ ਦਾ ਡਿਵੈਲਪਮੈਂਟ ਹੋਊਗਾ ਕਿ ਅ, ਗੱਲਾਂ 'ਚ ਅ, ਸਾਰ ਦੂੰਗੇ?
ਗੱਲਾਂ ਜਾਓ ਕਿ ਜ਼ਮੀਨ ਤੇ।
ਤੁਹਾਡੇ ਸਹਿਯੋਗ ਨਾਲ ਕਰਨੀ ਹੈ ਜੀ, ਬਿਲਕੁਲ ਡੈਡ ਸ਼ੋਰ ਹੋਊਗਾ। ਜੇ ਪੂਰੇ ਪੰਜਾਬ ਦਾ ਹੋ ਰਿਹਾ, ਕਪੂਰਥਲਾ ਪੰਜਾਬ ਤੋਂ ਬਾਹਰ ਨਹੀਂ ਹੈ।
ਠੀਕ ਹੈ ਜੀ।
ਦੁਬਾਰਾ ਧਿਆਨ 'ਚ ਲਿਆਂਦਾ ਮੇਰੇ, ਬਹੁਤ ਅੱਛੀ ਗੱਲ ਆ। ਬਟ ਇਹਦੇ ਲਈ ਕੱਲ੍ਹ ਹੀ ਸੀ ਐਮ ਸਾਹਿਬ ਨੂੰ ਮੇਰਾ ਪਰਸਨਲ ਮੈਸੇਜ ਡਰੋਪ ਹੋ ਚੁੱਕਾ, ਖਾਸ ਕਰਕੇ ਨਗਰ ਨਿਗਮ ਬਾਰੇ। ਮੈਂ ਨਗਰ ਨਿਗਮ ਦੀ ਸਭ ਤੋਂ ਪਹਿਲੀ ਚਰਚਾ ਕੀਤੀ ਹੈ। ਉਹ 'ਚ ਜਿਹੜੀ ਕੂੜੇ ਦੀ ਸਮੱਸਿਆ ਵਾ, ਆਪਣੇ ਕੋਲ ਡੰਪ ਹੈ ਨਹੀਂ, ਤੁਸੀਂ ਉਹ ਗੱਲ ਨਹੀਂ ਕੀਤੀ। ਸਭ ਤੋਂ ਪਹਿਲਾਂ ਮੈਂ ਉਹਦੀ ਸਮੱਸਿਆ ਦੀ ਗੱਲ ਕੀਤੀ ਹੈ। ਦੂਜੀਆਂ ਗੱਲਾਂ ਜਿਹੜੀਆਂ ਗਲੀਆਂ ਕੁਛ ਐਮ ਸੀਜ਼ ਜਿਹੜੇ ਮੌਜੂਦਾ ਐਮ ਸੀਜ਼ ਆ ਦੂਜੀ ਸਰਕਾਰਾਂ ਨਾਲ ਰਿਲੇਟਡ ਆ, ਉਹ ਆਪਣੇ ਚਹੇਤਿਆਂ ਦੀਆਂ ਬਣਾ ਰਹੇ ਆ, ਦੂਜੀਆਂ ਛੱਡੀਆਂ ਜਾ ਰਹੀਆਂ, ਉਹ ਵੀ ਗੱਲ ਕੀਤੀ ਮੈਂ ਸਟੇਟ ਲੈਵਲ ਤੇ। ਔਰ ਮੈਂ ਇਸ ਸੰਬੰਧੀ ਲੋਕਲ ਲੈਵਲ ਤੇ ਐਡਮਿਨਿਸਟ੍ਰੇਸ਼ਨ ਨਾਲ ਵੀ ਆਪਣੀ ਪੂਰੀ ਟੀਮ ਨੂੰ ਲੈ ਕੇ ਇੱਕ ਮੀਟਿੰਗ ਕਰ ਰਿਹਾ ਵਾਂ, ਔਰ ਮੈਨੂੰ ਨਹੀਂ ਲੱਗਦਾ ਉਸ ਮੀਟਿੰਗ ਤੋਂ ਬਾਅਦ ਇਹੋ ਜਿਹਾ ਕੁਝ ਹੋਏਗਾ, ਕਿਉਂਕਿ ਉੱਪਰੋਂ ਵੀ ਇੰਸਟਰਕਸ਼ਨਸ ਆ ਜਾਣੀਆਂ ਵਾ ਜਲਦੀ ਹੀ। ਦੇਖੋ, ਨਾ ਤਾਂ ਅਸੀਂ ਪਾਰਸ਼ੈਲਿਟੀ ਕਰਨੀ ਹੈ ਕਿਸੇ ਦੂਜੇ ਨਾਲ ਵੀ, ਬਿਲਕੁਲ ਪਾਰਸ਼ੈਲਿਟੀ ਇਹੀ ਕਰਨੀ ਨਹੀਂ, ਪਾਰਸ਼ੈਲਿਟੀ ਇਹੀ ਹੋਣ ਨਹੀਂ ਦੇਣੀ। ਕਿਉਂਕਿ ਕਪੂਰਥਲਾ ਜਦੋਂ ਸੀ ਐਮ ਸਾਹਿਬ ਨੇ ਸਹੁੰ ਚੁੱਕੀ ਸੀ, ਉਹਨਾਂ ਨੇ ਕਿਹਾ ਸੀ ਇਹ ਮੈਂ ਪੂਰੇ ਪੰਜਾਬ ਦਾ ਮੁੱਖ ਮੰਤਰੀ ਹਾਂ, ਪੂਰੇ ਪੰਜਾਬ ਲਈ ਸਹੁੰ ਚੁੱਕ ਰਿਹਾ ਵਾਂ, ਪੂਰਾ ਪੰਜਾਬ ਮੇਰਾ ਪਰਿਵਾਰ ਆ। ਇਸੇ ਤਰ੍ਹਾਂ ਪੂਰੇ ਕਪੂਰਥਲੇ ਦਾ ਹਰ ਵੋਟਰ, ਸਪੋਰਟਰ, ਹਰ ਨਾਗਰਿਕ ਉਹ ਸਾਡਾ ਪਰਿਵਾਰ ਆ। ਉਹ ਪਹਿਲੋਂ ਕਿਸੇ ਪਾਰਟੀ ਨਾਲ ਰਿਲੇਟਡ ਰਿਹਾ ਹੋਵੇ, ਸਾਡੇ ਵੱਲੋਂ ਕੋਈ ਕਿਸੇ ਨਾਲ ਧੱਕੇਸ਼ਾਹੀ ਨਹੀਂ ਹੋਣੀ। ਅਸੀਂ ਪੂਰੀ ਡਿਵੈਲਪਮੈਂਟ ਕਰਨੀ ਆ ਔਰ ਹਰ ਵਾਰਡ ਦੀ ਬਿਨਾਂ ਕਿਸੇ ਪੱਖਪਾਤ ਦੇ ਕਰਨੀ ਆ। ਜਿਹੜਾ ਕੋਈ ਪੱਖਪਾਤ ਕਰ ਰਿਹਾ ਮੌਜੂਦਾ ਸਰਕਾਰ 'ਚ, ਕਿਉਂਕਿ ਹਾਊਸ ਉਹਨਾਂ ਕੋਲ ਆ, ਤੇ ਗਲਤਫਹਿਮੀ 'ਚ ਨਾ ਰਹਿਣ, ਉਹ ਇਹ ਪੱਖਪਾਤ ਛੱਡ ਦੇਣ।
ਉਹਨਾਂ ਨੂੰ ਮੇਰਾ ਇਹ ਬ੍ਰਦਰਲੀ ਸੁਝਾਅ ਆ, ਬਾਕੀ ਜੇ ਵਾਰਨਿੰਗ।
ਕਪੂਰ ਕਪੂਰ ਸਾਹਿਬ, ਇਹ ਤੁਹਾਡੇ ਤੁਸੀਂ ਹਲਕਾ ਇੰਚਾਰਜ ਲੱਗੇ ਹੋ, ਤੁਹਾਡਾ ਮੁਕਾਬਲਾ ਇੱਕ ਇਹੋ ਜਿਹੀ ਪਾਰਟੀ ਜਾਂ ਇਸ ਇਹੋ ਜਿਹੇ ਪਰਿਵਾਰ ਨਾਲ, ਖਾਸ ਕਰਕੇ ਕਪੂਰਥਲਾ ਜਿਹੜਾ ਪਿਛਲੇ ਚਾਰ ਦਹਾਕਿਆਂ ਤੋਂ ਇੱਥੇ ਰਾਜ ਕਰ ਰਿਹਾ, ਕੀ ਰਣਨੀਤੀ ਹੋਊਗੀ?
ਕਿਹਦੀ ਗੱਲ ਕਰਦੇ ਯਾਰ? ਕੋਈ ਹੋਰ ਗੱਲ ਕਰੋ, ਡਿਵੈਲਪਮੈਂਟ ਦੀ ਗੱਲ ਕਰੋ।
ਕਪੂਰ ਸਾਹਿਬ, ਜਿੱਦਾਂ ਕਿ ਰਾਣਾ ਗੁਰਜੀਤ ਸਿੰਘ, ਜਿੱਦਾਂ ਕਿ
ਯਾਰ, ਕਿਹਦਾ ਨਾਂ ਲੈਣ ਡਿਆ ਕਿ ਡਿਵੈਲਪਮੈਂਟ ਦੀ ਗੱਲ ਕਰ ਯਾਰ?
ਕਪੂਰ ਸਾਹਿਬ।
ਉਹ ਯਾਰ, ਕਿਹਦਾ ਨਾਂ ਲੈ ਰਹੇ ਯਾਰ?
ਨਹੀਂ, ਕੋਈ ਤਾਂ ਮੈਸੇਜ ਦਿਓ ਤੁਸੀਂ।
ਨੌ ਲੱਖ ਰੁਪਏ ਮਹੀਨੇ ਦਾ ਲੱਗਣਾ, ਜਿਹੜੇ ਮੋਹਾਲੀ ਉਹ ਬੰਦੇ ਬੁਲਾਏ ਗਏ, ਸੀਵਰੇਜ ਦੀ ਅ, ਮਸ਼ੀਨਾਂ
ਸੀਵਰੇਜ ਦੀ ਸਫਾਈ ਜਿਹੜੀ ਆ, ਉਹ ਡਰਾਈਵ ਚਲਾ ਰਹੇ ਆ
ਸਾਰਾ ਖਰਚਾ ਇਹ ਕਰ ਰਿਹਾ, ਕੀ ਇਹ ਸਹੀ?
ਉਹ ਤਾਂ ਉਹ ਉਹਦੀ ਜੇਬ ਚੋਂ ਲੱਗ ਰਿਹਾ।
ਨਹੀਂ, ਉਹ ਕਹਿੰਦੇ ਇਹ ਪਰਸਨਲ ਆਏ ਬੰਦੇ।
ਉਹਨਾਂ ਨੇ
ਪਰਸਨਲ ਲਾਏ ਨੇ।
ਹਾਂ।
ਉਹਨਾਂ ਨੇ
ਉਹਦੀ ਜੇਬ ਚ ਲੱਗ ਰਿਹਾ।
ਉਹਨਾਂ ਨੇ ਉਹਨਾਂ ਨੇ ਮੀਡੀਆ ਨੂੰ
ਉਹ ਯਾਰ, ਐਵੇਂ ਤੁਸੀਂ ਇੱਕ ਸੂਖਸ਼ਮ ਨੂੰ ਹੀਰੋ ਬਣਾ ਰਹੇ ਹੋ।
ਕਪੂਰ ਸਾਹਿਬ
ਸਾਹਿਬ, ਲੋਕਾਂ ਦੇ ਉਹਦੇ
ਉਹ ਉਹਦੀ ਜੇਬ ਚੋਂ ਲਾ ਰਿਹਾ, ਮੈਨੂੰ ਹਾਸਾ ਆਣ ਡਿਆ, ਉਹਦੀ ਜੇਬ ਚੋਂ ਲੱਗ ਰਿਹਾ।
ਨਹੀਂ।
ਜਾਣਦੇ ਤੁਸੀਂ ਵੀ ਸਾਰਾ ਕੁਝ।
ਨਹੀਂ, ਤੁਹਾਨੂੰ ਲੱਗਦਾ ਕਿ ਐਮਐਲਏ ਸਾਹਿਬ ਜਿਹੜੇ ਦਾਅਵੇ ਕਰਦੇ ਪਏ ਝੂਠ ਵਾ?
ਤੁਸੀਂ ਇਹਦਾ ਜਵਾਬ ਦਿਓ ਵੀ ਉਹ ਡਰਾਈਵ ਚਲਾ ਰਹੇ ਆ, ਐਮਐਲਏ ਰਾਣਾ ਗੁਰਜੀਤ ਫੇਲੀਅਰ ਸਾਬਤ ਕੀਤਾ ਕਾਰਪੋਰੇਸ਼ਨ ਨੂੰ ਕਿ ਫੇਲੀਅਰ ਆ ਇੱਥੇ ਦੀ ਜਿਹੜੀ ਅ, ਮਸ਼ੀਨਰੀ ਹੈ। ਮੈਂ ਜੇਬ ਚੋਂ ਨੌ ਨੌ ਲੱਖ ਰੁਪਏ ਪਰ ਮੰਥ ਜਿਹੜੀ ਕੰਪਨੀ ਲਿਆ ਕੇ ਕੰਮ ਕਰਾ
ਕਾਰਪੋਰੇਸ਼ਨ ਤਾਂ ਸਾਰੀ ਉਹਨਾਂ ਦੇ ਕੋਲ ਹੀ ਹੈ।
ਮੈਮ, ਉਹ ਮੇਰੀ ਗੱਲ private ਬੰਦੇ ਲਿਆਂਦੇ ਜੀ ਉਹਨਾਂ ਨੇ।
ਨਹੀਂ, ਉਹਨਾਂ ਦੇ M C ਜਿਹੜੇ
ਇੱਕ ਮਿੰਟ, ਮੈਂ ਇਹ ਗੱਲ ਤੋਂ ਜਵਾਬ ਦਿੰਦਾ।
ਉਹਨਾਂ ਦੀ ਡਿਊਟੀ ਨਹੀਂ ਨਾ ਹੈਗੀ।
ਜਵਾਬ ਲਓ।
ਚਲੋ, ਉਹਨਾਂ ਨੇ ਕਦੋਂ ਉਹਨਾਂ ਨੇ ਕਦੋਂ ਐਲਾਨ ਕੀਤਾ ਜੀ?
ਐਲਾਨ ਕੀ ਚੱਲ ਰਿਹਾ ਕੰਮ?
ਨਹੀਂ, ਕਦੋਂ ਤੋਂ ਕਦੋਂ ਤੋਂ?
ਹਫਤਾ
ਹਫਤਾ ਪੰਦਰਾਂ ਦਿਨ ਹੋ ਗਏ, ਪੰਦਰਾਂ ਦਿਨ ਹੋ ਗਏ ਨਾ? ਤੁਸੀਂ ਕਹਿ ਰਹੇ ਨਾ ਪੰਦਰਾਂ ਦਿਨ ਹੋ ਗਏ, ਮੈਂ ਤੁਹਾਡੀ ਗੱਲ ਤੇ ਯਕੀਨ ਕਰਦਾ। ਪੱਚੀ ਸਾਲ ਸੁੱਤੇ ਪਏ ਸੀ, ਪੱਚੀ ਪੱਚੀ ਸਾਲ ਤੋਂ ਕਪੂਰਥਲਾ ਉਹਨਾਂ ਦਾ ਆਪਣਾ ਨਹੀਂ ਕਿ ਪੱਚੀ ਸਾਲ ਤੋਂ ਕਪੂਰਥਲਾ ਦਾ ਧੱਕਾ ਕਰਨ ਦਾ ਉਹਨਾਂ ਨੂੰ ਅਧਿਕਾਰ ਮਿਲ ਗਿਆ ਹੈ। ਮੈਂ
ਤੁਹਾਡੇ ਕਹਿਣ ਦਾ ਮਤਲਬ ਕਿ ਇਹ ਜਨਤਾ ਨੂੰ ਬੇਵਕੂਫ ਬਣਾਉਂਦੇ ਪਏ ਆ?
ਯਾਰ, ਤੁਸੀਂ ਮੇਰੇ ਤੋਂ ਜ਼ਿਆਦਾ ਸਿਆਣੇ ਹੋ।
ਜਵਾਬ ਦਿਓ ਨਾ ਤੁਸੀਂ।
ਮੇਰੇ ਤੋਂ ਜ਼ਿਆਦਾ ਸਿਆਣੇ ਹੋ। ਅੱਜ ਉਹਨਾਂ ਨੂੰ ਕਪੂਰਥਲੇ ਦੀ ਯਾਦ ਆ ਗਈ।
ਡਰਾਈਵ ਚਲਾਣੀ ਸਹੀ ਹੈ ਜਾਂ ਗਲਤ ਵਾ, ਇਹ ਦੱਸੋ ਤੁਸੀਂ।
ਨਹੀਂ, ਉਹਨਾਂ ਦਾ ਜੇ ਕਪੂਰਥਲੇ ਦੇ ਵਸਨੀਕ ਆ, ਉਹ ਕਪੂਰਥਲੇ 'ਚ ਉਹਨਾਂ ਦਾ ਅਧਿਕਾਰ ਬਣਦਾ, ਉਹ ਕਰਨ। ਪਰ ਇਸ ਕੰਮ ਨੂੰ ਕਰਕੇ ਐਵੇਂ ਆਪਣਾ ਸ਼੍ਰੇਅ ਜਿੱਤਣਾ, ਇਹ ਮੈਂ ਪਰਸਨਲੀ ਜੇਬ 'ਚੋਂ ਕਰਦਾ ਪਿਆ, ਮੈਂ ਹਲਕਾ ਇੰਚਾਰਜ ਆ। ਉਹ ਤਾਂ ਫਿਰ ਐਮਐਲਏ ਨੇ, ਸੈਲਰੀ ਲੈਂਦੇ ਆ, ਪਿਛਲੇ ਪੱਚੀ ਸਾਲਾਂ ਤੋਂ ਐਮਐਲਏ ਨੇ। ਮੈਂ ਤਾਂ ਕੋਈ ਸੈਲਰੀ ਵੀ ਨਹੀਂ ਲੈ ਰਿਹਾ, ਨਾ ਕੋਈ ਸਰਕਾਰੀ ਗੱਡੀ ਹੈ। ਹੁਣ ਮੈਂ ਢੰਡੋਰਾ ਥੋੜੀ ਪਿੱਟਾਂਗਾ ਮੈਂ ਇੱਥੇ ਕਰ ਰਿਹਾ, ਕਰ ਰਿਹਾ, ਕਰ ਰਿਹਾ। ਉਹ ਤਾਂ ਤੁਹਾਨੂੰ ਵੀ ਪਤਾ ਵਾ ਪ- ਪੱਚੀ ਸਾਲਾਂ ਤੋਂ ਕੀ ਕਰਦੇ ਆ, ਤੇ ਉਹ ਉਹਦੀ ਗੱਲ ਨਾ ਕਰੋ ਯਾਰ।
ਕਪੂਰ ਸਾਹਿਬ, ਜਿਸ ਤਰ੍ਹਾਂ ਪਹਿਲਾਂ ਤੁਹਾਡੇ ਤੋਂ ਇੱਧਰ ਸੁਣੋ, ਇੱਧਰ ਸੁਣੋ।
Nothing else ਉਹਦੇ ਬਾਰੇ। ਐਵੇਂ ਹੀ ਉਹਦੇ ਬਾਰੇ ਗੱਲ ਕਰਕੇ ਟਾਈਮ ਵੇਸਟ ਨਾ ਕਰੋ।
ਤੁਹਾਡੇ ਤੋਂ ਪਹਿਲਾਂ।
ਕਿਹਦੀ ਗੱਲ?